ਹੋਊਗਾ, ਇਹ ਸੀਨ ਕੋ ਅਖੀਰਲਾ ਨਹੀਂ ਹੋਣਾ। ਦੇਖਿਓ, ਲਗਾਤਾਰ ਜਿਹੜਾ ਝੋਨਾ ਵਾ ਮੰਡੀਆਂ 'ਚ ਰੁਲ ਰਿਹਾ।
अपनी जान में करके पानी थी, चौबीस चौबीस घंटे कहीं के बीच में खड़े रहते हैं।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ ਤੇ ਮੇਰੇ ਨਾਲ ਹੋਣਗੇ ਸਰਵਨ ਸਿੰਘ ਜੀ ਪੰਧੇਰ। ਪੰਧੇਰ ਸਾਹਿਬ, ਆਪਾਂ ਬਿਨਾਂ ਭੂਮਿਕਾ ਤੋਂ ਗੱਲ ਕਰੀਏ ਤਾਂ ਅੱਜ ਵੱਡਾ ਜਿਹੜਾ ਹੈਗਾ ਇੱਕ ਘਟਨਾ ਹੋਈ ਆ, ਕਿਸਾਨ ਆਗੂ ਨੇ ਜਿਹੜਾ ਇੱਕ ਅਫਸਰ ਦੇ ਜਿਹੜਾ ਹੈਗਾ ਥੱਪੜ ਜੜਤਾ, ਉਹਤੋਂ ਬਾਅਦ ਜਿਹੜਾ ਚੜੂਨੀ ਸਾਹਿਬ ਨੂੰ ਜਿਹੜਾ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਆਹ ਦੇਖੋ, ਪਹਿਲੀ ਗੱਲ ਤੇ ਹੈਗਾ, ਚਲੋ ਅਜਿਹਾ ਨਹੀਂ ਹੋਣਾ ਚਾਹੀਦਾ ਮੇਰੀ ਸਮਝ ਆ, ਪਰ ਦੇਖੋ ਕਿਉਂ, ਦੇਖੋ ਜਿਹੜਾ ਗੁੱਸਾ ਲਗਾਤਾਰ ਹਰਿਆਣੇ ਦੇ ਵਿੱਚ, ਪੰਜਾਬ 'ਚ ਵੀ ਤੁਹਾਨੂੰ ਦਿਖੂਗਾ, ਇਹ ਸੀਨ ਕੋ ਅਖੀਰਲਾ ਨਹੀਂ ਹੋਣਾ।
ਜੀ।
ਦੇਖਿਓ, ਲਗਾਤਾਰ ਜਿਹੜਾ ਝੋਨਾ ਵਾ ਮੰਡੀਆਂ 'ਚ ਰੁਲ ਰਿਹਾ।
ਜੀ।
ਮੇਰੇ ਖਿਆਲ ਸ਼ਹੀਦ ਭਗਤ ਸਿੰਘ ਵਾਲੇ ਵੀ, ਚੜੂਨੀ ਸਾਹਿਬ ਦੀ ਜਿਹਨੂੰ ਵੀ ਲਗਾਤਾਰ, ਤੇ ਹੋਰ ਜਥੇਬੰਦੀਆਂ ਵੀ ਲਗਾਤਾਰ ਗਰਾਊਂਡ ਨੇ ਵੀ ਸਾਨੂੰ ਕੱਟ ਨਾ ਲੱਗੇ, ਮੋਇਸਚਰ ਦਾ ਸਾਰਾ ਕੁਝ।
ਜੀ।
ਹੁਣ ਜਦੋਂ ਮੰਡੀਆਂ 'ਚ ਕਿਸਾਨ ਰੁਲ ਰਿਹਾ ਤੇ ਫਿਰ ਅੱਗੇ ਟਕਰਾਵੇਂ ਸ਼ਬਦ ਹੁੰਦੇ, ਫਿਰ ਇਸ ਕਿਸਮ ਦਾ ਮਾਹੌਲ ਬਣਦਾ। ਮੈਨੂੰ ਲੱਗਦਾ ਹਰਿਆਣਾ ਸਰਕਾਰ, ਜਿਵੇਂ ਸੈਣੀ ਸਾਹਿਬ ਉਹ ਕਹਿੰਦੇ ਤੇਈ ਹੀ, ਤਾਂ ਉਹਨੂੰ ਇਹ ਕਹੀ ਜਾਂਦਾ ਚੌਵੀ ਫਸਲਾਂ ਖਰੀਦਾਂਗੇ।
ਜੀ।
ਇਹ ਵੀ ਬਿਆਨ ਆਉਂਦੇ ਸੀ ਨਾ, ਚੌਵੀ ਫਸਲਾਂ ਹਰਿਆਣੇ, ਤੁਸੀਂ ਝੋਨਾ ਖਰੀਦ ਲਓ।
ਜੀ।
ਤਾਂ ਇਹਦਾ ਮਤਲਬ ਸਮੱਸਿਆ ਥੱਲੇ ਹੈਗੀ, ਫੇਲੀਅਰ ਹੈਗਾ ਹਰਿਆਣਾ ਸਰਕਾਰ ਦਾ, ਤੇ ਉਹ ਹੁਣ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ। ਮੈਨੂੰ ਲੱਗਦਾ ਚੜੂਨੀ ਸਾਹਿਬ ਨੂੰ ਛੱਡਣਾ ਚਾਹੀਦਾ, ਠੀਕ ਹੈ ਜੀ, ਔਰ ਝੋਨੇ ਦੀ ਖਰੀਦ ਜਿਹੜੀ ਨਿਰਵਿਘਨ ਕਰਨੀ ਚਾਹੀਦੀ।
ਜੇਕਰ ਇਸ ਵਾਸਤੇ ਮੰਨ ਲਓ ਉਹਨਾਂ ਦੀ ਰਿਹਾਈ ਵਾਸਤੇ ਕੋਈ ਪ੍ਰੋਗਰਾਮ ਬਣਦਾ ਤਾਂ ਕੀ ਪੰਜਾਬ ਦੀਆਂ ਜਥੇਬੰਦੀਆਂ, ਖਾਸ ਕਰਕੇ ਤੁਹਾਡੀ ਜਥੇਬੰਦੀ ਤੇ ਤੁਹਾਡੇ ਕੇਐਮਐਮ ਸਾਥ ਦੇਊਗੀ?
ਕਿਉਂ ਨਹੀਂ, ਬਿਲਕੁਲ ਜੀ, ਕਿਸੇ ਵੀ ਲੀਡਰ ਤੇ ਹਮਲਾ ਹੋਵੇ ਅਸੀਂ ਉਹਦੇ ਵਿਰੋਧੀ ਹਾਂ। ਜੇ ਉਹ ਨਹੀਂ ਹੁੰਦਾ ਫਿਰ ਅਗਲੀਆਂ ਗੱਲਾਂ ਦੇ ਵਿਚਾਰ ਚਰਚਾ ਕਰਾਂਗੇ।
ਤੇ ਗੱਲ ਕਰੀਏ ਪੰਜਾਬ ਦੇ ਵਿੱਚ ਪਰਾਲੀ ਦਾ ਮੁੱਦਾ, ਚਾਹੇ ਆਪਾਂ ਕਹੀਏ ਮਾਝੇ ਵਾਲੇ ਪਾਸੇ ਘੱਟ ਹੁੰਦਾ ਪਰ ਮਾਲਵੇ ਵਾਲੇ ਪਾਸੇ ਜਿਹੜਾ ਹੈਗਾ ਜ਼ਿਆਦਾਤਰ ਲੋਕ ਉਹੀ ਝੋਨਾ ਲਾਉਂਦਾ ਜਿਹੜਾ ਸਰਕਾਰ ਬਚਾਉਂਦੀ ਹੈ, ਹਨਾ। ਤੇ ਕੀ ਦੇਖਦੇ ਹੋ ਪਰਾਲੀ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਹਰ ਵਾਰ ਜਿਹੜਾ ਹੈ ਕਿਸਾਨਾਂ ਤੇ ਸਰਕਾਰ ਦੇ ਵਿੱਚ ਟਕਰਾਅ ਰਹਿੰਦਾ, ਲਗਾਤਾਰ ਪੁਲਿਸ ਦੀਆਂ ਟੀਮਾਂ ਵੀ ਘੁੰਮਦੀਆਂ ਰਹਿੰਦੀਆਂ, ਸੈਟੇਲਾਈਟ ਤੋਂ ਵੀ ਪਤਾ ਲਾ ਲੈਂਦੇ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਅਸਲ ਵਿੱਚ ਇਸ ਮਸਲੇ ਤੇ ਕਿਸਾਨਾਂ ਨਾਲ ਬਹੁਤ ਵੱਡਾ ਧਰੋਹ ਤੇ ਧੱਕਾ ਵਾ। ਦੇਖੋ, ਦੋ ਤਿੰਨ ਗੱਲਾਂ ਨੇ ਵੀ ਇੱਕ ਤਾਂ ਜਿਹੜਾ ਹਵਾ ਦਾ ਜਾਂ ਪਾਣੀ ਦਾ ਪ੍ਰਦੂਸ਼ਣ ਹੈ, ਇਸ ਵੇਲੇ ਹਵਾ ਦੇ ਪ੍ਰਦੂਸ਼ਣ ਦੀ ਗੱਲ ਹੋ ਰਹੀ ਆ, ਉਹਦੇ ਲਈ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਮੈਨੂੰ ਲੱਗਦਾ ਵਾਜਬ ਨਹੀਂ ਹੈਗਾ। ਇਹਦੇ ਅੰਕੜੇ ਆਪ ਹੀ ਵਿਗਿਆਨਕਾਂ ਨੂੰ ਖੋਜਾਂ ਨਾ ਸਾਡੀਆਂ ਵਾ, ਇਹ ਸਰਕਾਰ ਦੇ ਅਦਾਰਿਆਂ ਦੀਆਂ ਖੋਜਾਂ ਵੀ ਸਾਡਾ ਇੱਕ ਸਾਲ ਦੇ ਵਿੱਚ ਛੇ ਤੋਂ ਅੱਠ ਪਰਸੈਂਟ ਧੂੰਆਂ ਹੁੰਦਾ ਸਾਲਾਨਾ ਇੰਡਸਟਰੀ ਦਾ ਇਕਵੰਜਾ ਪਰਸੈਂਟ ਆ, ਪੱਚੀ ਪਰਸੈਂਟ ਆਵਾਜਾਈ ਦੇ ਸੰਸਾਧਨ ਨੇ, ਛੇ ਪਰਸੈਂਟ ਰਸੋਈ ਆ, ਲਗਭਗ ਲੱਗ ਗੱਲ ਵੀ ਚੁਰਾਨਵੇਂ ਪਰਸੈਂਟ ਛਿਆਨਵੇਂ ਪਰਸੈਂਟ ਮਤਲਬ ਧੂੰਆਂ ਹੋਰ ਕਿਤੇ ਆ ਰਿਹਾ।
ਜੀ।
ਉਹਨਾਂ ਤੇ ਸਰਕਾਰ ਨੇ ਦੇਖੋ ਨਾ, ਇੰਡਸਟਰੀ ਲਈ ਜਿਹੜੇ ਐਕਟ ਸੀਗਾ ਵੀ ਉਹਨਾਂ ਨੂੰ ਛੇ ਸਾਲ ਦੀ ਸਜ਼ਾ ਸੀਗੀ, ਉਹ ਜਿਹੜਾ ਇਹਨਾਂ ਨੇ ਐਕਟ ਵਿੱਚ ਸੋਧਨ ਕਰਕੇ ਉਹ ਖਤਮ ਕਰ ਦਿੱਤੀ ਤੇ ਜੁਰਮਾਨਾ ਰੱਖਤਾ। ਸਾਡੇ ਤੇ ਕਰੋੜਾਂ ਰੁਪਈਆ ਜੁਰਮਾਨਾ, ਰੈੱਡ ਐਂਟਰੀ ਵੀ ਤੇ ਕੈਦ ਵੀ ਹੈਗੀ ਆ।
ਜੀ।
ਇਹ ਇਹ ਸਾਡੇ ਨਾਲ ਧਰੋਹ ਨਹੀਂ ਵੀ ਜਿਹੜਾ ਜਿਹੜਾ ਫੈਲਾਉਂਦਾ ਹੀ ਸਾਲ ਦਾ ਅੱਠ ਛੇ ਸੱਤ ਪਰਸੈਂਟ ਉਹਨੂੰ ਫਾਂਹੀ ਲਾ ਦਿਓ। ਔਰ ਪਰਾਲੀ ਦਾ ਕੇਵਲ ਹੁੰਦਾ ਹੀ ਦੋ ਪਰਸੈਂਟ ਆ। ਔਰ ਇਹਦੋਂ ਗਾਂਹ ਗ੍ਰੀਨ ਟ੍ਰਿਬਿਊਨਲ ਦੇ ਜੱਜ ਪੰਜਾਬ ਦੀ ਇੱਕ ਵਰਕਸ਼ਾਪ ਦੇ ਵਿੱਚ ਬੋਲਦੇ ਆ ਵੀ ਤੁਹਾਡਾ ਧੂੰਆਂ ਦਿੱਲੀ ਨਹੀਂ ਜਾਂਦਾ।
ਜੀ।
ਕੋਈ ਦਿੱਲੀ ਜਾਣ ਵਾਸਤੇ ਪੂਰਬ ਤੋਂ ਪੱਛਮ ਵੱਲ ਦੀ ਹਵਾ ਹੋਣਾ ਜ਼ਰੂਰੀ ਆ। ਇਹ ਦੱਖਣ ਤੋਂ ਉੱਤਰ ਵੱਲ ਨੂੰ ਵਗਦੀ ਆ, ਇਹ ਜਾ ਹੀ ਨਹੀਂ ਸਕਦਾ ਉੱਤੇ ਉਹਦੀ, ਸੌਰੀ, ਉੱਤਰ ਤੋਂ ਦੱਖਣ ਵੱਲ ਚੱਲਣੀ ਹੈ। ਸਾਡੀ ਪੰਜਾਬ ਦੇ ਅੰਦਰ ਪੂਰਬ ਜਾਂ ਪੱਛੋਂ ਜਾਂ ਪੂਰਾ ਵਗਦਾ ਹੈਗਾ ਉਹਦੇ। ਔਰ ਹੁਣ ਗ੍ਰੀਨ ਟ੍ਰਿਬਿਊਨਲ ਦੇ ਜੱਜਾਂ ਨੇ ਕਹਿਤਾ ਵੀ ਹਰ ਗੱਲ ਵਾਸਤੇ ਕਿਸਾਨਾਂ ਨੂੰ ਦੋਸ਼ੀ ਮੰਨਣਾ, ਹਰ ਗੱਲ ਲਈ ਕਿਸਾਨਾਂ ਨੂੰ ਜੇਲ੍ਹ ਕੱਢਣਾ, ਇਹ ਠੀਕ ਨਹੀਂ ਹੈਗਾ। ਤਾਂ ਮੈਨੂੰ ਲੱਗਦਾ ਹੁਣ ਉਹਨਾਂ ਦੇ ਔਰ ਜੜੀ ਜੜੀ ਉੱਤੇ ਕੰਟੈਂਟ ਬਲਦਾ ਵਾ ਦਿੱਲੀ ਦੇ ਅੰਦਰ, ਉਹ ਧੂੰਏਂ ਦੇ ਅੰਦਰ ਕਹਿੰਦੇ ਡੀਜ਼ਲ ਪਾਇਆ ਜਾਂਦਾ, ਤੇਲ ਦੀ ਮਾਤਰਾ ਹੁੰਦੀ। ਸਾਡਾ ਧੂੰਆਂ ਤਾਂ ਹੈ ਹੀ ਨਹੀਂਗਾ, ਸੋ ਸਾਨੂੰ ਬਦਨਾਮ ਕਰ ਰਹੇ ਆ। ਦੂਸਰਾ ਵੀ ਇਹਦਾ ਹੱਲ ਕਰ ਦਿਓ ਕੋਈ। ਜੇ ਤੁਸੀਂ ਕੋਈ ਸਾਨੂੰ ਕਹਿੰਦੇ, ਗ੍ਰੀਨ ਟ੍ਰਿਬਿਊਨਲ ਕਹਿੰਦਾ ਵੀ ਢਾਈ ਕਿੱਲੇ ਤੱਕ ਨੂੰ ਮੁਫਤ ਮਸ਼ੀਨਰੀ, ਉਦੋਂ ਗਾਂਹ ਵਾਲੇ ਨੂੰ ਪੰਜ ਹਜ਼ਾਰ, ਉਦੋਂ ਗਾਂਹ ਨੂੰ ਪੰਦਰਾਂ ਹਜ਼ਾਰ। ਸਾਨੂੰ ਭਾਈ ਥੱਲੇ ਗਰਾਊਂਡ ਤੇ ਤਾਂ ਮਿਲਦਾ ਨਹੀਂ, ਇਹਦਾ ਹਰ ਹਰਬਾ ਫੇਲ ਹੋ ਚੁੱਕਾ। ਫਿਰ ਮਰਦਾ ਕੀ ਨਹੀਂ ਕਰਦਾ, ਉਹ ਪਰਾਲੀ ਨੂੰ ਅੱਗ ਲਾਉਂਦਾ, ਜਾਂ ਛੇ ਹਜ਼ਾਰ ਕਿੱਲਾ ਮੰਨ ਲਿਆ ਜਾਂ ਦੋ ਸੌ ਰੁਪਇਆ ਪ੍ਰਤੀ ਏਕੜ ਮੰਗ ਲਿਆ। ਸੁਪਰੀਮ ਕੋਰਟ ਨੇ ਜਿੱਦਣ ਕਿਹਾ ਸੀ ਪ੍ਰਤੀ ਕੁਇੰਟਲ ਸਾਨੂੰ ਸੌ ਰੁਪਇਆ ਦਿਓ, ਉਹ ਵੀ ਨਹੀਂ ਦਿੱਤਾ ਗਿਆ। ਤਾਂ ਇਹ ਸਾਨੂੰ ਜਾਣ ਬੁੱਝ ਕੇ ਮੀਡੀਆ ਦੇ ਅੰਦਰ ਖਲਨਾਇਕ ਬਣਾਇਆ ਜਾ ਰਿਹਾ। ਅਸਲ ਵਿੱਚ ਹਵਾ ਪ੍ਰਦੂਸ਼ਣ ਦੇ ਕਾਰਨ ਕੁਝ ਹੋਰ ਨੇ।
ਤੇ ਜੇ ਗੱਲ ਕਰੀਏ ਤੁਹਾਡੇ ਵਾਲੇ ਪਾਸੇ ਅਜਨਾਲੇ ਜਿਹੜਾ ਬਹੁਤ ਹੜ੍ਹ ਆਏ, ਮੁੱਖ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਚੈੱਕ ਵੰਡੇ, ਸੰਤੁਸ਼ਟ ਹੋ ਸਰਕਾਰ ਤੋਂ?
ਨਹੀਂ, ਦੇਖੋ, ਜਿਹੜਾ ਮੁੱਖ ਮੰਤਰੀ ਨੇ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਿੱਤਾ, ਹਜੇ ਉਹਦੇ 'ਚ ਵੀ ਬਹੁਤ ਥੋੜੀ, ਇੱਕ ਇੱਕ ਪਿੰਡ ਤੋਂ ਕਦੇ ਚਾਰ ਕਿਸਾਨ, ਕਦੇ ਪੰਜ ਕਿਸਾਨ, ਕਦੇ ਜੋ ਵੀ ਆ, ਜੋ ਉਹਨਾਂ ਬਹੁਤ ਥੋੜੀ ਮਾਤਰਾ ਵਾ, ਸਾਰਿਆਂ ਨੂੰ ਨਹੀਂ ਮਿਲਿਆ। ਅਸੀਂ ਕਹਿੰਦੇ ਮਰਜ਼ੀ ਨੂੰ ਰੱਦ ਕਰਦੇ ਆ ਵੀ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਤੇ ਉਹਦਾ ਜਿਹੜਾ ਦਸ ਪਰਸੈਂਟ ਖੇਤ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ। ਪੰਜ ਕਿੱਲੇ ਤੋਂ ਵੱਧ ਇਹ ਮੁਆਵਜ਼ਾ ਨਹੀਂ ਦੇ ਰਹੇ ਹੈਗੇ, ਇਹ ਵੀ ਸਾਡੀ ਸਮੱਸਿਆ। ਔਰ ਗੰਨੇ ਦੀ ਕਿਤੇ ਗਿਰਦਾਵਰੀ ਨਹੀਂ, ਇੱਕ ਕਿੱਲਾ ਗੰਨੇ ਦੀ ਗਿਰਦਾਵਰੀ ਮੁੱਖ ਮੰਤਰੀ ਸਾਹਿਬ ਦਿਖਾ ਦੇਣ।
ਜੀ।
ਤਿੰਨ ਲੱਖ ਦੀ ਫਸਲ ਅਮੂਮਨ ਸਾਲ ਦੀ ਆ, ਅਸੀਂ ਇੱਕ ਲੱਖ ਮੰਗਿਆ, ਕੋਈ ਨਹੀਂ ਹੈਗਾ। ਹੁਣ ਕੱਲ ਖੇਤੀਬਾੜੀ ਮੰਤਰੀ ਕਹਿੰਦਾ ਸੀ ਵੀ ਇੱਕ ਲੱਖ ਸੱਠ ਹਜ਼ਾਰ ਪੈਂਹਠ ਹਜ਼ਾਰ ਦੇਣਾ, ਇਹ ਕਹਿੰਦਾ ਮੈਂ ਚਾਲੀ ਹਜ਼ਾਰ ਦੇਣਾ। ਉਹ ਪਤਾ ਨਹੀਂ ਇਕੱਠਾ ਦੇਣਾ ਕਿ ਉਹ 'ਚ ਚਾਲੀ ਕਸੋਰ ਕਸਾਰ ਦੇਣਾ।
ਜੀ
ਹੁਣ ਕੁੱਲ ਮਿਲਾ ਕੇ ਦੋਵਾਂ ਸਰਕਾਰਾਂ ਦਾ ਦੋ ਲੱਖ ਆਇਆ, ਹਜੇ ਕਦੋਂ ਮਿਲੂਗਾ ਇਸ ਗੱਲ ਦੀ ਤਾਂ ਜਦੋਂ ਮਿਲ ਜੂਗਾ ਉਦੋਂ ਹੀ ਕਹਾਂਗੇ।
ਜੀ।
ਹੁਣ ਮੁੱਖ ਮੰਤਰੀ ਸਾਹਿਬ ਦਾ ਚਾਲੀ ਹਜ਼ਾਰ ਮੈਨੂੰ ਲੱਗਦਾ ਮਿਸਤਰੀ ਦਾ ਠੇਕਾ ਕਿਤੇ ਵੱਧ, ਉਹਦੇ 'ਚ ਤਾਂ ਜਿਹੜਾ ਮਿਸਤਰੀਆਂ ਨੂੰ ਚੀਜ਼ਾਂ ਲਿਆ ਕੇ ਦੇਈਦੀਆਂ ਨਾ ਉਹ ਘਰਾਂ ਦੇ ਵਿੱਚ, ਇਹਦੇ ਨਾਲੋਂ ਵੱਧ ਲੱਗ ਜਾਂਦੀਆਂ ਜਿਸ ਤਰ੍ਹਾਂ।
ਘਰਾਂ ਦੇ ਵਿੱਚ, ਜੀ।
ਤਾਂ ਉਹ ਕੋਈ ਸੰਜੀਦਗੀ ਗੱਲ ਨਹੀਂ। ਜਿਨ੍ਹਾਂ ਦੀ ਜ਼ਮੀਨ ਵਹਾਅ ਦੇ ਵਿੱਚ ਰੁੜ ਗਈ ਆ ਉਹਦੇ ਬਾਰੇ ਕੁਛ ਨਹੀਂ, ਜਿਨ੍ਹਾਂ ਤੇ ਰੇਤ ਪੈ ਗਈ ਉਹਨਾਂ ਬਾਰੇ ਕੁਛ ਨਹੀਂਗਾ। ਅਸੀਂ ਸੰਤੁਸ਼ਟ ਨਹੀਂ ਹੈਗੇ। ਪੰਜਾਬ ਦੀ ਜਨਤਾ ਤੇ ਜਿਹੜੇ ਉੱਤਰ ਭਾਰਤ ਦੇ ਸੂਬੇ ਉਹਦੀ ਜਨਤਾ ਦਾ ਧੰਨਵਾਦ ਹੈ ਵੀ ਜਿਨ੍ਹਾਂ ਨੇ ਲੋਕਾਂ ਦੀ ਬਾਂਹ ਫੜੀ।
ਨਹੀਂ, ਤੁਸੀਂ ਕਹਿੰਦੇ ਜਨਤਾ ਨੇ ਬਾਂਹ ਫੜੀ ਆ, ਜਿਹੜਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕਹਿੰਦੇ ਸਾਡੀਆਂ ਟੀਮਾਂ ਨੇ ਲੱਖਾਂ ਲੋਕ ਬਚਾਏ ਆ।
ਨਾ ਨਾ, ਜਿਹੜੇ ਕੱਲ ਖੇਤੀਬਾੜੀ ਮੰਤਰੀ ਕੇਂਦਰ ਦੇ ਕਹਿ ਗਏ ਨਾ, ਸ਼ਿਵਰਾਜ ਚੌਹਾਨ ਲੁਧਿਆਣੇ ਸੀਗੇ, ਵੀ ਇਹ ਹੜ੍ਹਾਂ ਦੀ ਮਾਰ ਆ, ਅਸੀਂ ਕਹਿੰਦੇ ਨਹੀਂ, ਜਿਹੜੇ ਡੈਮ ਨੇ ਪੰਜਾਬ ਦੇ ਅੰਦਰ, ਚਾਹੇ ਕੇਂਦਰ ਕੋਲੇ ਹੱਥ ਅਧਿਕਾਰ ਵਿੱਚ ਉਹਨਾਂ ਦੀ ਮਾਰ ਹੈਗਾ। ਪਾਣੀ ਇਕੱਠਾ ਕਰਕੇ ਜਾਣਬੁੱਝ ਕੇ ਛੱਡ ਕੇ ਪੰਜਾਬ ਨੂੰ ਰੋੜਿਆ ਗਿਆ, ਜਾਂ ਫਿਰ ਇਹਦੀ ਜੁਡੀਸ਼ੀਅਲ ਕਮਿਸ਼ਨ ਕੋਲੇ ਜਾਂਚ ਕਰਾ ਲਓ, ਜੋ ਸਾਨੂੰ ਲੱਗਦਾ ਇਹ ਤਾਂ ਮੈਨ ਮੇਡ ਸੀਗਾ, ਉਧਰ ਕੋਈ ਜਾ ਕੇ ਰਾਜੀ ਨਹੀਂ ਹੈ।
ਤੇ ਆਖਰ ਤੇ ਅੱਜ ਜਿਹੜਾ ਤੁਹਾਡੀ ਮੀਟਿੰਗ ਸੀ ਬਿਜਲੀ ਜਿਹੜਾ ਹੈ ਸੋਧ ਐਕਟ ਨੂੰ ਲੈ ਕੇ, ਕੀ ਇਹਦੇ ਬਾਰੇ ਹੈ ਜਿਹੜਾ ਤੁਹਾਡੀ ਰਣਨੀਤੀ ਤੇ ਕਿੱਦਾਂ ਲੋਕਾਂ ਨੂੰ ਅਪੀਲ ਕਰੋਗੇ?
ਦੇਖੋ, ਇਹ ਕਿਸਾਨ ਮਜ਼ਦੂਰ ਮੋਰਚਾ ਭਾਰਤ ਨੇ ਪੰਜਾਬ ਵਾਲੀਆਂ ਜਥੇਬੰਦੀਆਂ ਨੂੰ ਸੱਦ ਕੇ ਅੱਜ ਮੀਟਿੰਗ ਕਰਨੀ ਸੀ, ਕੁਝ ਮੁਲਾਜ਼ਮ ਜਥੇਬੰਦੀਆਂ ਨੂੰ ਸੱਦਿਆ, ਕੁਝ ਆਈਆਂ ਕੁਝ ਨਹੀਂ ਵੀ ਆਈਆਂ।
ਜੀ।
ਅੱਜ ਅਸੀਂ ਆ ਉਹ ਖਲੜਾ ਜਿਹੜਾ ਆਇਆ, ਤੁਹਾਨੂੰ ਵੀ ਮੈਂ ਭੇਜ ਦੂੰਗਾ, ਗਰੁੱਪ 'ਚ ਪਾਇਆ ਹੋਇਆ, ਮੈਂ ਤੁਹਾਨੂੰ ਪੰਜਾਬੀ ਦਾ ਉਹਦਾ ਭੱਲੂੰਗਾ, ਤੁਸੀਂ ਉਹਨੂੰ ਪੜ੍ਹ ਕੇ ਜ਼ਰੂਰ ਲੋਕਾਂ ਤੱਕ।
ਜੀ
ਵੀ ਪਿਛਲੇ ਦਿੱਲੀ ਅੰਦੋਲਨ ਵਿੱਚ ਚਾਰ ਮੰਗਾਂ ਸੀ ਉੱਭਰਵੀਆਂ, ਤਿੰਨ ਖੇਤੀ ਕਾਨੂੰਨ, ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਪੋਲੂਸ਼ਨ ਐਕਟ ਚੋਂ ਬਾਹਰ ਕੱਢਣਾ ਖੇਤੀ ਨੂੰ, ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ।
ਜੀ ਜੀ।
ਤਿੰਨ ਰਹਿ ਗਈਆਂ, ਉਹਨਾਂ ਚੋਂ ਬਿਜਲੀ ਸੋਧ ਬਿੱਲ ਸੀਗਾ ਵੀਹ ਸੌ ਵੀਹ। ਹੁਣ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤਿਆਰ ਕਰਤਾ ਕੇਂਦਰ ਨੇ, ਉਹਦੀ ਨੌ ਅਕਤੂਬਰ ਨੂੰ ਸਾਰੇ ਵਿਭਾਗਾਂ ਨੂੰ, ਦੇਸ਼ ਦਿਆਂ ਨੂੰ, ਪੰਜਾਬ ਨੂੰ ਵੀ ਚਿੱਠੀ ਆ ਗਈ ਆ ਵੀ ਉਹਨਾਂ ਨੇ ਇੱਕ ਖਲੜਾ ਤਿਆਰ ਕਰ ਲਿਆ, ਪਰ ਉਹ ਕਹਿੰਦੇ ਵੀ ਅਸੀਂ ਇਹਨੂੰ ਲਾਗੂ ਕਰਨ ਜਾ ਰਹੇ ਹਾਂ, ਕਿਸੇ ਵੇਲੇ ਵੀ ਉਹ ਲਾਗੂ ਹੋ ਸਕਦਾ, ਫਿਰ ਦੇਸ਼ ਹੋਵੇ ਚਾਹੇ ਪੰਜਾਬ ਹੋਵੇ। ਇਹ ਬਿਜਲੀ ਬੋਰਡ ਮਤਲਬ ਸਾਡੀਆਂ ਜ਼ਮੀਨਾਂ ਤੇ ਸਾਰੇ ਦਫ਼ਤਰ ਬਣੇ, ਸਾਰੇ ਸਾਡੀਆਂ ਜ਼ਮੀਨਾਂ ਅਰਬਾਂ ਖਰਬਾਂ ਦੀ ਜਾਇਦਾਦ ਦਾ ਅਦਾਰਾ ਕਹਿ ਲਓ ਵੀ ਅੰਬਾਨੀਆਂ ਅਡਾਨੀਆਂ ਦੇ ਹੱਥ ਚਲਿਆ ਜਾਣਾ, ਮੁੱਦਾ ਵੱਡਾ ਵਾ ਇਹ।
ਜੀ
ਇਹ ਨਾ ਇਸ ਕਰਕੇ ਅਸੀਂ ਅੱਜ ਫੇਰ ਸੋਚਿਆ ਵੀ ਅਸੀਂ ਕਿਉਂ ਨਾ ਸਾਰੀਆਂ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਨੂੰ ਦੁਬਾਰਾ ਸੱਦਾ, ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਦੁਬਾਰਾ ਸੱਦਾ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਦੁਬਾਰਾ ਸੱਦਾ ਤੇ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਚੰਡੀਗੜ੍ਹ ਕਿਸਾਨ ਭਵਨ ਸੱਦਾ ਦਈਏ ਵੀ ਆਓ ਇਹਦੇ ਤੇ ਕੋਈ ਅਗਲਾ ਫੈਸਲਾ ਕਰਕੇ ਸਾਂਝਾ ਅੰਦੋਲਨ ਕਰੀਏ ਜਿਹੜਾ ਬਿਜਲੀ ਬੋਰਡ ਨੂੰ ਬਚਾਇਆ ਜਾ ਸਕੇ।
ਜੀ ਜੀ।
ਦੂਜਾ ਸਾਡਾ ਏਜੰਡਾ ਵੀ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਸਰਕਾਰੀ ਵਿਭਾਗਾਂ ਦੀਆਂ, ਜਿਵੇਂ ਪੀਏਯੂ ਦੀ ਜ਼ਮੀਨ ਪੰਦਰਾਂ ਤੋਂ ਦੋ ਹਜ਼ਾਰ ਕਿੱਲਾ ਕਹਿੰਦੇ ਪੰਜਾਬ ਸਰਕਾਰ ਵੇਚ ਰਹੀ ਆ, ਪਾਵਰ ਸੈਕਟਰ ਦੀ ਵੀ, ਇਹਦੇ ਤੇ ਵੀ ਕੋਈ ਸਾਡਾ ਸਾਂਝਾ ਫੈਸਲਾ ਹੋ ਸਕੇ।
ਤੇ ਪੰਜਾਬ ਸਰਕਾਰ ਨੂੰ ਕਿੱਦਾਂ ਦੇਖਦਾ ਹੋ? ਇਹ ਕਹਿੰਦੇ ਸੀ ਅਸੀਂ ਜਿਹੜਾ ਹੈ ਹੱਡਾਂ ਚੋਂ ਕੱਢਾਂਗੇ, ਖੱਡਾਂ ਚੋਂ ਕੱਢਾਂਗੇ, ਐਕਸਾਈਜ਼ ਦੇ ਵਿੱਚੋਂ ਬਹੁਤ ਪੈਸਾ ਕਮਾ ਲਾਂਗੇ, ਪਰ ਲਗਭਗ ਉਹ ਗੱਲ ਜਿਹੜਾ ਹੈਗਾ ਵੇਚ ਵੇਚ ਕੇ ਪ੍ਰਾਪਰਟੀ ਚਲਾਉਣ ਤੱਕ ਕਿਉਂ ਨਾ ਬਤਾਈ ਹੈ?
ਆਹ ਦੇਖੋ, ਜਿੱਥੋਂ ਤੱਕ ਪੰਜਾਬ ਅੰਦਰ ਪੰਜਾਬ ਦੇ ਖਜ਼ਾਨੇ ਨੂੰ ਭਰਨ ਦਾ ਸਵਾਲ ਸੀ, ਰੈਵਨਿਊ ਇਕੱਠਾ ਕਰਨ ਦਾ ਸਵਾਲ ਸੀ, ਜਿਹੜੀਆਂ ਇਹਨਾਂ ਨੇ ਕਿਹਾ ਰੇਤ ਤੋਂ ਜਾਂ ਅਸੀਂ ਬੱਸ ਮਾਫੀਆ ਖਤਮ ਕਰਕੇ ਉੱਥੋਂ ਕਮਾਈ ਕਰ ਲਾਂਗੇ ਜਾਂ ਹੋਰ ਕਿਸੇ ਢੰਗ ਨਾਲ ਜਿਹੜਾ ਟੈਕਸ ਚੋਰੀ ਹੁੰਦਾ ਉਹਨਾਂ ਥਾਵਾਂ ਤੋਂ, ਬਹੁਤ ਸਾਰੀਆਂ ਗੱਲਾਂ ਕਰਦੇ ਸੀ, ਕੇਬਲ ਮਾਫੀਆ ਖਤਮ ਕਰ ਦਾਂਗੇ। ਮਾਫੀਆ ਮੂਫੀਆ ਤਾਂ ਨਹੀਂ ਖਤਮ ਹੋਇਆ, ਵੱਧ ਗਿਆ ਹੈਗਾ ਜੋ ਮੈਨੂੰ ਲੱਗਦਾ। ਇਹ ਇਹਨਾਂ ਨੂੰ ਸਰਕਾਰ ਚਲਾਉਣ ਵਾਸਤੇ ਵੀ ਕਰਜ਼ਾ ਚੁੱਕਣਾ ਪੈ ਰਿਹਾ, ਤਾਂ ਇਹ ਹਾਲਤ ਬਹੁਤ ਮਾੜੀ ਹੈ।
ਜੀ।
ਮੈਨੂੰ ਨਹੀਂ ਲੱਗਦਾ ਪੰਜਾਬ ਦੇ ਲੋਕ ਜਾਂ ਅਸੀਂ ਬਰਦਾਸ਼ਤ ਕਰਾਂਗੇ ਵੀ ਪੰਜਾਬ ਦੀਆਂ ਜਾਇਦਾਦਾਂ ਵੇਚ ਕੇ ਤੁਸੀਂ ਚਲਾਓ, ਉਹ ਨਾਕਾਮਯਾਬ ਹੈ ਪੂਰੀ।
ਇੱਕ ਇੱਕ ਲਾਸਟ ਸਵਾਲ, ਇੱਕ ਤੁਹਾਡੀ ਲੜਾਈ ਹੈਗੀ ਸਰਕਾਰ ਨਾਲ, ਇੱਕ ਤੁਹਾਡੀਆਂ ਕਿਸਾਨ ਯੂਨੀਅਨਾਂ ਨਾਲ ਜਿਹੜਾ ਇੱਕ ਦੂਜੇ ਪ੍ਰਤੀ ਬਿਆਨਬਾਜ਼ੀ ਕਰਦੀਆਂ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਮੈਨੂੰ ਲੱਗਦਾ ਇੱਥੇ ਪੰਜਾਬ ਦੇ ਲੋਕਾਂ ਨੂੰ ਆਉਣਾ ਚਾਹੀਦਾ।
ਮੈਂ ਕਹਿੰਦਾ ਜੇ ਮੈਂ ਕਿਸੇ ਨੂੰ ਕਰਦਾ ਬਿਆਨਬਾਜ਼ੀ ਤਾਂ ਪੰਜਾਬ ਦੇ ਲੋਕ ਅੱਗੇ ਆਉਣ। ਜਿੰਨਾ ਚਿਰ ਪੰਜਾਬ ਦੇ ਲੋਕ ਨਹੀਂ ਨਾ ਉੱਠਦੇ, ਇਹ ਨਹੀਂ ਹੋਣਗੇ।
ਜੀ
ਜਿਹੜਾ ਫਿਰ ਬਿਆਨਬਾਜ਼ੀ ਕਰਦਾ ਉਹਦੇ ਸਬੂਤ ਵੀ ਦੇਵੇ, ਕੋਈ ਕਰੇ ਜੀ, ਠੀਕ ਆ।
ਜੀ
ਔਰ ਕੋਈ ਵੀ ਗੱਲਾਂ ਦਾ ਜਿਵੇਂ ਅੰਦੋਲਨ ਮੰਨ ਲਓ, ਸਾਡਾ ਦਿਲ ਨਹੀਂ ਕਰਦਾ ਅੰਦੋਲਨ ਕਰਨ ਨੂੰ, ਆ ਬਿਜਲੀ ਬਿੱਲ ਹੀ ਅਸੀਂ ਕਹਿ ਦਈਏ ਵੀ ਇਹ ਤਾਂ ਬਹੁਤ ਵੱਡੀ ਮੰਗ ਆ ਜੀ, ਇਹ ਤਾਂ ਜੀ ਇਹਦਾ ਫੈਸਲਾ ਹੀ ਨਹੀਂ ਹੋਣਾ, ਅੰਦੋਲਨ ਇਕੱਠਾ ਕਰਨ ਲਈ ਸਾਨੂੰ ਇੰਨੇ ਦਹਾਕੇ ਲੱਗ ਜਾਣੇ ਆ।
ਜੀ ਜੀ ਜੀ
ਜੇ ਸਾਡਾ ਦਿਲ ਨਹੀਂ ਕਰਦਾ ਤੇ ਦੂਜੇ ਜਿਹੜੇ ਲੜ ਰਹੇ ਆ ਉਹਨਾਂ ਦੀ ਗੱਲ ਨੂੰ ਸਾਨੂੰ ਖਾਰਜ ਨਹੀਂ ਕਰਨਾ ਚਾਹੀਦਾ। ਉਹ ਅਸੀਂ ਉਹਦੇ ਸਮਰਥਨ ਕਰੀਏ ਚਾਹੇ ਨਾ ਕਰੀਏ। ਹੁਣ ਲੜ ਰਹੀਆਂ ਨਾ, ਹਾਂ ਲੜ ਰਹੀਆਂ ਨੇ ਹਰਿਆਣੇ ਦੀਆਂ ਜਥੇਬੰਦੀਆਂ, ਕਸ਼ਮਕਸ਼ ਹੋ ਰਹੀ ਆ ਹਰਿਆਣੇ ਦੇ ਵਿੱਚ, ਅਸੀਂ ਉਹਦੀ ਸਪੋਰਟ ਕਰੀਏ ਚਾਹੇ ਨਾ ਕਰੀਏ, ਪਰ ਉਹਨਾਂ ਦੇ ਵਿਰੁੱਧ ਬੋਲਣ ਦਾ ਹੱਕ ਵੀ ਸਾਨੂੰ।
ਨਿਰਾਸ਼ਾ ਨਹੀਂ ਫੈਲਾਉਣੀ ਚਾਹੀਦੀ ਮਤਲਬ। ਜੀ ਜੀ ਨਹੀਂ।
ਇਹ ਪੰਜਾਬ ਦੇ ਲੋਕ ਵੇਖਣ, ਜਿਹੜਾ ਕਿਸਾਨ ਲੀਡਰ ਸਰਕਾਰ ਦਾ ਹੱਥ ਟੋਕਾ ਬਣਦਾ, ਕਿਸਾਨਾਂ ਦੀ ਏਕਤਾ ਨੂੰ, ਮਜ਼ਦੂਰਾਂ ਦੀ ਏਕਤਾ ਨੂੰ ਤੋੜਦਾ, ਉਹਨਾਂ ਨੂੰ ਆਪ ਅੱਗੇ ਆ ਕੇ ਉਹਨੂੰ ਜਵਾਬ ਦੇਣਾ ਚਾਹੀਦਾ।
ਚਲੋ ਪੰਧੇਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।